ਲਕਵਾ ਹੋ ਗਿਆ ਸੀ।
ਅੱਛਾ, ਲਕਵਾ ਹੋ ਗਿਆ।
ਹੋ ਗਿਆ ਜੀ।
ਫਿਰ ਤਾਂ ਬੜੀ ਦਿੱਕਤ ਆਈ ਹੋਊਗੀ।
ਬਹੁਤ ਜ਼ਿਆਦਾ ਮੂੰਹ ਵਿੰਗਾ ਹੋ ਗਿਆ ਸੀ, ਮੂੰਹ ਵਿੰਗਾ ਹੋ ਗਿਆ ਸੀ। ਪ੍ਰਭਾਵ ਕੀ ਪੈਣਾ ਸੀ, ਇਹ ਘਰ ਦੇ ਨਹੀਂ ਮੰਨਦੇ ਇਹਦਾ ਮੂੰਹ ਵਿੰਗਾ ਹੋਇਆ। ਉਹ ਆਂਹਦੇ ਜਾਣ ਕੇ ਕਰਨ ਡਿਆ। ਮੈਂ ਬਥੇਰਾ ਉਹਨਾਂ ਨੂੰ ਕਹਾਂ, ਮੈਂ ਮੰਨ ਡਿਆ, ਮੈਨੂੰ ਲੈ ਜਾਓ ਕਿਤੇ। ਉਹ ਏਦਾਂ ਸੀ ਨਾ ਜੀ, ਉਹ ਮੈਨੂੰ ਲੈ- ਉਹ ਆਂਹਦੇ ਲੈਣਿਆ ਸ਼ਰਮ ਕਰ। ਉਹ ਮੈਂ ਕਿਹਾ, ਮੈਂ ਸੱਚੀ ਹੋਇਆ ਜੇ, ਮੈਨੂੰ ਮੈਨੂੰ ਲੈ ਜਾਓ ਕਿਤੇ। ਉਹ ਦੂਜੇ ਦਿਨ, ਇੱਕ ਦਿਨ ਤੇ ਇਹਨਾਂ ਮੈਨੂੰ ਤੜਫਾ ਹੀ ਛੱਡਿਆ। ਆਂਹਦੇ ਉਦਾਂ ਹੀ ਕਰਦਾ ਏ, ਨਖਰੇ ਕਰਦਾ।
ਕਾਹਦੋਂ ਨਖਰੇ? ਯਕੀਨ ਨਹੀਂ ਕਰਦੇ ਤੁਹਾਡਾ?
ਕਰਦੀ ਵੀ ਨਹੀਂ ਕਰਨ ਡਈ।
ਅੱਛਾ।
ਆਂਦੀ ਏਦਾਂ ਹੀ ਕਰਦਾ, ਜਾਣ ਕੇ ਕਰਨ ਡਿਆ। ਜਦੋਂ ਫਿਰ ਦੂਜੇ ਦਿਨ ਵੇਖਿਆ ਵੀ ਸਿੱਧਾ ਹੋਇਆ ਹੀ ਨਹੀਂ ਮੂੰਹ, ਫੇਰ ਮੈਨੂੰ ਗੱਡੀ 'ਚ ਖੜਿਆ ਚੁੱਕ ਕੇ ਇਹਨਾਂ।
ਫਿਰ
ਰਾਤ ਰਾਤ ਭਾਵੇਂ ਪੂਰਾ ਹੋ ਜਾਂਦਾ। ਹਾਂਜੀ, ਫਿਰ ਲੈ ਕੇ ਤਰਨ ਤਾਰਨ।
ਤੁਹਾਨੂੰ ਸੀਰੀਅਸ ਕਾਹਤੋਂ ਨਹੀਂ ਲਿਆ ਘਰਦਿਆਂ ਨੇ ਬਿਮਾਰੀ ਨੂੰ?
ਸੀਰੀਅਸ ਇਹੋ ਵੀ ਨਖਰੇ ਕਰਦਾ ਰਹਿੰਦਾ, ਵੀ ਮੂੰਹ ਮਾਂ ਬਣਾਉਂਦਾ ਰਹਿੰਦਾ ਉਦਾਂ ਹੀ।
ਅੱਛਾ।
ਹਾਂਜੀ, ਐਕਟਿੰਗ ਕਰਦੇ ਰਹੀਦਾ ਹੈ ਨਾ, ਤੇ ਉਹਨਾਂ ਦਾ ਇਰਾਦਾ ਵੀ ਜਾਣ ਕੇ ਹੀ ਨਖਰੇ ਕਰਦਾ।
ਨਖਰੇ ਕਰਦਾ।
ਜਾਣ ਕੇ ਨਖਰੇ ਕਰਦਾ।